ਛੇਹਾਰਟਾ ਸੰਘਰਸ਼ ਕਮੇਟੀ ਦੇ ਪ੍ਰਧਾਨ ਕਵਲਜੀਤ ਸਿੰਘ ਨੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਮੁਲਾਕਾਤ ਕੀਤੀ ਅਤੇ ਇਲਾਕੇ ਦੀਆਂ ਮੁਸ਼ਕਿਲਾਂ ਤੋਂ ਜਾਣੂ ਕਰਵਾਇਆ। ਸਿਹਤ ਮੰਤਰੀ ਨੇ ਆਖਿਆ ਕਿ ਜਲਦ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ।
ਬਿਮਾਰੀ ਫੈਲਦੀ ਆ।
ਚਿਕਨਗੁਨੀਆ ਦੀ ਬਿਮਾਰੀ ਬੜੀ ਫੈਲੀ ਜੀ, ਜਿੱਥੇ ਜੇ ਮੈਂ ਛੇਹਰਟਾ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਕਵਲਜੀਤ ਸਿੰਘ ਤੇ ਮੇਰੇ ਨਾਲ ਅੱਜ ਜਨਰਲ ਸਕੱਤਰ ਸੁਖਜਿੰਦਰਪਾਲ ਜੀ ਸੁੱਖ, ਅਸੀਂ ਆਪਣੀ ਸੁਸਾਇਟੀ ਵੱਲੋਂ ਅੱਜ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਅੰਮ੍ਰਿਤਸਰ ਆਏ ਸੀ, ਉਹਨਾਂ ਨੂੰ ਆਪਣੀ ਸੁਸਾਇਟੀ ਵੱਲੋਂ ਜਾ ਕੇ ਅੱਜ ਮਿਲੇ ਅਸੀਂ। ਉਹਨਾਂ ਨੂੰ ਆਪਾਂ ਦੱਸਿਆ ਵੀ ਜਿਹੜੇ ਛੇਹਰਟੇ ਦੀ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਵਾ, ਸੀਵਰੇਜ ਤੇ ਜਿਹੜਾ ਵਾਟਰ ਸਪਲਾਈ ਦਾ ਪਾਣੀ ਗੰਦਾ ਮਿਲ ਰਿਹਾ ਵਾ, ਉਹਨਾਂ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਵੀ ਬੜੀ ਵੱਡੀ ਸਮੱਸਿਆ ਛੇਹਰਟੇ ਦੇ ਵਿੱਚ ਚੱਲ ਰਹੀ ਆ। ਜਦੋਂ ਅਸੀਂ ਮਿਲੇ ਡਾਕਟਰ ਸਾਹਿਬ ਨੂੰ, ਹੈਲਥ ਮਿਨਿਸਟਰ ਸਾਹਿਬ ਜੀ ਨੂੰ, ਮੈਂ ਉਹਨਾਂ ਨੂੰ ਦੱਸਿਆ ਵੀ ਅਸੀਂ ਭਗਵੰਤ ਮਾਨ ਜੀ ਨੂੰ ਜਿਹੜੀ ਇਹ ਲੈਟਰ ਆ 32 ਪੇਜ ਦੀ, ਉਹਨਾਂ ਨੂੰ ਪਾਈ, ਕੋਈ ਜਵਾਬ ਨਹੀਂ ਦਿੱਤਾ। ਉਹਨਾਂ ਦੀ ਵਾਈਫ ਨੂੰ ਵੀ ਲੈਟਰ ਪਾਈ, ਕੋਈ ਜਵਾਬ ਨਹੀਂ ਦਿੱਤਾ। ਤੇ ਹੈਲਥ ਮਿਨਿਸਟਰ ਸਾਹਿਬ ਨੇ ਉਸੇ ਵਕਤ ਡੀਸੀ ਸਾਹਿਬ ਨੂੰ ਵੀ ਆਰਡਰ ਕਰ ਦਿੱਤੇ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਆਰਡਰ ਕਰ ਦਿੱਤੇ।